ਸਵਾਗਤ ਆ ਕਿਸਾਨ ਵੀਰੋ ਤੁਹਾਡਾ Mani dairy farm ਦੇ ਵਿੱਚ।
ਬਾਹਰ ਨੂੰ
ਕਿਸਾਨ ਵੀਰੋ, ਅੱਜ ਦੀ ਜਿਹੜੀ ਵੀਡੀਓ ਬਣਾ ਰਹੇ ਹਾਂ ਆਪਾਂ ਪਿੰਡ ਜੈਤੋ, ਜ਼ਿਲ੍ਹਾ ਫਰੀਦਕੋਟ। ਤੇ ਕਿਸਾਨ ਵੀਰੋ, ਆਪਾਂ ਤੁਹਾਨੂੰ ਵੀਡੀਓ 'ਚ ਸਾਹੀਵਾਲ ਨਸਲ ਦੀ ਵਹਿੜ ਵਿਖਾਣੀ ਆ। ਦੂਜਾ ਸੂਆ ਇਸ ਟਾਈਮ ਸੂਈ ਆ ਇਹ। ਤੇ ਕਿਸਾਨ ਵੀਰ, ਇਹ ਵਹਿੜ ਨੂੰ ਇਸ ਟਾਈਮ ਸੱਤ ਤੋਂ ਅੱਠ ਦਿਨ ਬਾਈ ਕਹਿੰਦਾ ਸੂਈ ਨੂੰ ਸਮਾਂ ਹੋ ਗਿਆ ਤੇ ਦਸ ਤੋਂ ਗਿਆਰਾਂ ਲੀਟਰ ਬਾਈ ਕਹਿੰਦਾ ਦੁੱਧ ਤਿਆਰ ਆ ਥੱਲੇ ਇਹਦੇ।
ਤੇ ਮੋੜ ਲਿਆ, ਮੋੜ ਲਿਆ, ਮੋੜ ਲਿਆ, ਬਾਹਰ ਨੂੰ ਜਾਣਾ।
ਆਪ ਦੀ ਜਿਹੜੀ ਵੀਰ ਨੇ ਲੈਣੀ ਆ, ਦੋ ਟਾਈਮ ਤਿੰਨ ਟਾਈਮ ਚੁਆਈ ਕਰਕੇ ਤੇ ਦੁੱਧ ਲੈ ਸਕਦਾ ਆ। ਦੇਖ ਸਕਦੇ ਆ, ਚੰਗੀ ਵਹਿੜ ਆ ਕਿਸਾਨ ਵੀਰੋ, ਚੰਗੇ ਥਣ ਹਵਾਨੇ ਦੀ। ਆਪਾਂ ਤੁਹਾਨੂੰ ਨੇੜ ਤੋਂ ਆ ਥਣ ਹਵਾਨਾ ਵਿਖਾਵਾਂਗੇ। ਆ ਦੇਖ ਸਕਦੇ ਆ, ਕੱਲਾ ਕੱਲਾ ਥਣ ਲੱਗਿਆ ਹੋਇਆ, ਨਿੱਕਰਮਾ ਮੁੱਠੀ ਵਾਲਾ। ਆ ਦੇਖ ਸਕਦੇ ਆ, ਆਪਾਂ ਤੁਹਾਨੂੰ ਵਿਖਾ ਦਿੰਦੇ ਆ ਹੱਥ ਲਾ ਕੇ।
ਇੱਧਰ ਬੋਲਾ ਜੀ।
ਆ ਦੇਖ ਸਕਦੇ ਆ, ਸੀਲ ਠੰਡੀ ਆ ਪੂਰੀ। ਤੇ ਬਾਈ ਜੀ ਕਹਿੰਦਾ ਰੇਟ ਆਪਾਂ ਫੋਨ ਤੇ ਕਰਾਂਗੇ। ਜਿਸ ਕਿਸੇ ਵੀਰ ਨੂੰ ਪਸੰਦ ਆ ਜੇ, ਬਾਈ ਦਾ ਨੰਬਰ ਸਕਰੀਨ ਤੇ ਪਾ ਦਿਆਂਗੇ, ਤੁਸੀਂ ਬਾਈ ਨਾਲ ਗੱਲਬਾਤ ਕਰਕੇ ਖਰੀਦ ਸਕਦੇ ਆ। ਠੀਕ ਹੈ ਜੀ, ਧੰਨਵਾਦ ਜੀ ਸਾਰੇ ਵੀਰਾਂ ਦਾ।